ਦੇਖੋ ਮੈਂ ਸਖਤ ਸ਼ਬਦਾਚੇ ਨਿੰਦਾ ਕਰਦੀ ਹਾਂ ਉਹ ਉਸ ਦਿਨ ਕਾਇਰਾਂ ਦਾ ਜਿਨ੍ਹਾਂ ਨੇ ਮਹੱਤੇਸ ਮਾਸੂਮ ਬੇਕਸੂਰ ਦੇਸ਼ ਵਾਸੀਆਂ ਦਾ ਇਸ ਬੇਰਹਿਮੀ ਦੇ ਨਾਲ ਜਿਹੜਾ ਕਤਲ ਕੀਤਾ ਉਹ ਸਾਰੇ ਦੇਸ਼ ਤੇ ਵਾਸੀਆਂ ਦਾ ਹਿਰਦਾ ਜੰਜੋਲ ਕੇ ਰੱਖਦਾ ਹੈਗਾ ਅੱਜ ਭਾਵੇਂ ਕਸ਼ਮੀਰ ਦੇ ਲੋਕੀ ਹੋਣ ਜਾਂ ਦੇਸ਼ ਦੇ ਲੋਕੀ ਹੋਣ ਉਹ ਡਟ ਕੇ ਆਪਣੇ ਹਿੰਦੂ ਭਰਾਵਾਂ ਦੇ ਨਾਲ ਖੜਿਆ ਉਹਨਾਂ 26 ਪਰਿਵਾਰਾਂ ਦੇ ਨਾਲ ਖੜਿਓ ਨਾ ਮਾਵਾ ਪੈਨਾ ਦੇ ਨਾਲ ਜਿਹੜੇ ਉੱਥੇ ਸੈਲਾਨੀ ਛੁੱਟੀ ਮਨਾਣ ਗਏ ਸੀ ਤੇ ਛੁੱਟੀ ਤਾਂ ਉਹਨਾਂ ਨੂੰ ਕੀ ਇਸ ਫੈਰਮੀ ਦੇ ਨਾਲ ਜਿਸ ਤਰੀਕੇ ਦੇ ਨਾਲ ਕਤਲ ਕੀਤਾ ਉਹਦੀ ਜਿੰਨੀ ਸਖ ਸ਼ਬਦਾਂ ਚ ਨਿੰਦਾ ਕੀਤੀ ਜਾਏ ਉਹ ਘਾਟੇ ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਹੈ ਕਿਉਂਕਿ ਇਹਨਾਂ ਨੂੰ ਮੈਂ ਇਨਸਾਨ ਨਹੀਂ ਇਹ ਹਿਵਾਨ ਤੋਂ ਵੀ ਮਾਰੇ ਜਾਨਵਰ ਇਹਨਾਂ ਦੇ ਵਾਸਤੇ ਹੋਜੇ ਸ਼ਬਦ ਹੋਣੇ ਚਾਹੀਦੇ ਨੇ ਜੇ ਇਹਨਾਂ ਦੇ ਬਾਜ਼ੂਆਂ 'ਚ ਜੇ ਕੋਈ ਦਮ ਸਿਕਾ ਤਾਂ ਆ ਕੇ ਸਾਡੇ ਫੌਜ ਦੇ ਨਾਲ ਮੁਕਾਬਲਾ ਕਰਦੇ ਨਿਹੱਤਿਆਂ ਦੇ ਉੱਤੇ ਵਾਰ ਕਰਕੇ ਤੁਸੀਂ ਹੀਰੋ ਨਹੀਂ ਬਣਦੇ ਤੁਸੀਂ ਜਾਨਵਰ ਕਹਿ ਲੈਂਦੇ ਹੋ ਤੇ ਅੱਜ ਦੁੱਖ ਹੁੰਦਾ ਹੈ ਤੇ ਅਸੀਂ ਸਾਰੇ ਡਟ ਕੇ ਦੇਸ਼ ਅੱਜ ਸਰਕਾਰ ਦੇ ਨਾਲ ਖੜਿਆ ਹੈ ਕਿ ਇਹੋ ਜੇ ਬੰਦਿਆਂ ਨੂੰ ਇਹੋ ਜਾਂ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ ਇਹਨਾਂ ਨੂੰ ਸਜ਼ਾ ਮਿਲੇ ਤੇ ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਕੀਤੀ ਹੈ ਉਹਨਾਂ ਨੂੰ ਬੇਨਕਾਬ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਬੇਕਸੂਰਾ ਦਾ ਖੂਨ ਡੋਲੇ ਲੇਕਿਨ ਜਿਹੜੇ ਕਸੂਰਵਾਰੇ ਉਹਨਾਂ ਨੂੰ ਛੜਿਆ ਨਹੀਂ ਬਿਲਕੁਲ ਇਹ ਤੇ ਧਰਮ ਦੇ ਨਾਤੇ ਇੱਕ ਸੂਬਾ ਇੱਕ ਦੇਸ਼ ਜਿੱਥੇ ਹਿੰਦੂ ਮੁਸਲਮਾਨ ਸਿੱਖ ਐਸਾਈ ਸ਼ਾਂਤੀ ਦੇ ਨਾਲ ਵਸਦੇ ਨੇ ਤੇ ਵਸਣਾ ਚਾਹੁੰਦੇ ਨੇ ਆ ਜਿਹੜਾ ਇਹਨਾਂ ਨੇ ਭਾਈਚਾਰੇ ਇੱਕ ਸਾਂ ਨੂੰ ਢਾਲਾਣ ਦੀ ਕੋਸ਼ਿਸ਼ ਕੀਤੀ ਹੈ ਇਹ ਸਭ ਤੋਂ ਸਖ ਸ਼ਬਾਂ ਤੇ ਮੈਂ ਇਹਨਾਂ ਦਾ ਮੰੰਦਾ ਕਰਦੀ ਆ ਕਿ ਧਰਮ ਦੇ ਆਧਾਰ 'ਤੇ ਤੁਸੀਂ ਕਿਸੇ ਨੂੰ ਕਤਲ ਕਰੋ ਅੱਜ ਹਿੰਦੂ ਭਾਈਚਾਰੇ ਦੇ ਨਾਲ ਪਾਵੇਂ ਸਿੱਖ ਹੋਏ ਪਾਵੇਂ ਮੁਸਲਮਾਨ ਹੋ ਐਸਾਈ ਸਾਰੇ ਅਸੀਂ ਡਟ ਕੇ ਖੜਿਆ ਵਿਰੋਧ 'ਚ ਖੜਿਆ ਤੇ ਅੱਜ ਇਸ ਵਾਸਤੇ ਆ ਰੋਸ ਮਾਰਚ ਅਸੀਂ ਕਰ ਰਹੇ ਹਾਂ ਉਹਨਾਂ ਪਰਿਵਾਰਾਂ ਦੇ ਤੋ ਕੁ ਵਿੱਚ ਉਹਨਾਂ ਦੇ ਨਾਲ ਸਾਂਝ ਪਾ ਕੇ ਇਸ ਔਖੇ ਸਮੇਂ 'ਚ ਡਟ ਕੇ ਉਹਨਾਂ ਦੇ ਨਾਲ ਖੜੇ ਹੋ ਕੇ ਅਸੀਂ ਵੀ ਡਟਿਆ। ਇੱਕ ਸਰਪਾਰਟੀ ਮੀਟਿੰਗ ਬੁਲਾਈ ਗਈ ਹੈ ਜਿੰਕੇਦਰ ਸਰਕਾਰ ਵੱਲੋਂ। ਕਿ ਲੱਗਦਾ ਵੀ ਉਹਦੇ ਵਿੱਚ ਕੋਈ ਸੱਤ ਫੈਸਲਾ ਹੋਊਗਾ ਜੀ। ਦੇਖੋ ਸੱਤ ਫੈਸਲਾ ਤਾਂ ਸਰਕਾਰ ਨੂੰ ਕਰਨਾ ਚਾਹੀਦਾ। ਜੇ ਦੁਸ਼ਮਣ ਸਾਡੇ ਘਰ ਦੇ ਵਿੱਚ ਘੁੱਸ ਕੇ ਇਸ ਤਰੀਕੇ ਦੇ ਨਾਲ ਜੋ ਉਹਨਾਂ ਨੇ ਕੀਤਾ ਇਹਨੂੰ ਬਖਸ਼ਿਆ ਨਹੀਂ ਜਾ ਸਕਦਾ। ਮੋਤੀ ਸਾਹਮਣੇ 52 ਇੰਚ ਦਾ ਸੀਨਾ ਕਿਹਾ ਸੀ। ਬਿਲਕੁਲ ਲੱਗਦਾ ਵੀ ਉਹਨਾਂ ਤੋਂ ਕੋਈ ਇਹੋ ਜਿਹੀ ਉਮੀਦ ਹੋਊਗੀ ਜੋ ਇਸ ਵਾਰ ਹੋਇਆ ਜੀ। ਦੇਖੋ ਜੋ ਵੀ ਫੈਸਲਾ ਲੈਣਾ ਹੈਗਾ ਸਰਕਾਰ ਸਕਸ਼ਮ ਹੈ ਉਹਨਾਂ ਦੇ ਕੋਲ ਬਹੁਮਤ ਹੈ ਆ ਸਾਰਾ ਦੇਸ਼ ਉਹਨਾਂ ਦੇ ਨਾਲ ਖੜਿਆ ਹੈ ਸਿਰਫ ਦੇਸ਼ ਦੇ ਲੋਕਾਂ ਦੇ ਮਨਾਂ 'ਚ ਅக்ਰੋਸ਼ ਹੈ ਤੇ ਬਹੁਤ ਵੱਡਾ ਦੁੱਖ ਹੈ ਤੇ ਹਰ ਹਿੰਦੁਸਤਾਨੀ ਚਾਹੁੰਦਾ ਹੈ ਕਿ ਜਿਨ੍ਹਾਂ ਨੇ ਆ ਕੀਤਾ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਮੇਰੀ ਪਹਿਲੀ ਵਾਰ ਨਹੀਂ